मुद्दत से मिला है दरबार तेरा, जिसको भी मिला है वो खुश नसीब है। संवर जाएगी जिंदगी मेरे लाडी साईं, जिसके तू करीब है। ਸਰਕਾਰਾਂ ਦੀਆਂ ਰਹਿਮਤਾਂ ਨਾ ਸਾਰੇ ਕਹਿੰਦੇ ਜੀ ਜੀ, ਸਰਕਾਰਾਂ ਦੀਆਂ ਰਹਿਮਤਾਂ ਨਾ ਸਾਰੇ ਕਹਿੰਦੇ ਜੀ ਜੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ,
ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਰਹਿਮਤ ਵਾਲੀ ਬੂਟੀ ਸਦਾ ਹੀ ਘੋਟ ਘੋਟ ਕੇ ਪੀ, ਰਹਿਮਤ ਵਾਲੀ ਬੂਟੀ ਸਦਾ ਹੀ ਘੋਟ ਘੋਟ ਕੇ ਪੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ,
ਸੱਚੇ ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਆਪ ਬਣਾਵੇ ਆਪ ਮਿਟਾਵੇ, ਪਿੱਛੇ ਰਹਿ ਗਿਆ ਦੱਸ ਦੇ ਕੀ। ਆਪ ਬਣਾਵੇ ਆਪ ਮਿਟਾਵੇ, ਪਿੱਛੇ ਰਹਿ ਗਿਆ ਦੱਸ ਦੇ ਕੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ,
ਸਦਾ ਹੀ ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਜਿਹੜਿਆਂ ਰੰਗਾਂ ਵਿੱਚ ਰਾਜ਼ੀ ਰੱਖੇ ਕਰਿਆ ਨੀ ਕਦੇ ਸੀ। ਜਿਹੜਿਆਂ ਰੰਗਾਂ ਵਿੱਚ ਰਾਜ਼ੀ ਰੱਖੇ ਕਰਿਆ ਨੀ ਕਦੇ ਸੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਸਾਈਆਂ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਸੱਚਾ ਨਾਮ ਹੈ ਮੁਰਸ਼ਦ ਵਾਲਾ ਆਪੇ ਆਪ ਫੜਾਵੇ ਲੀ। ਸੱਚਾ ਨਾਮ ਹੈ ਮੁਰਸ਼ਦ ਵਾਲਾ ਆਪੇ ਆਪ ਫੜਾਵੇ ਲੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਲਾਡੀ ਸ਼ਾਹ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਸਾਈਆਂ ਦੀ ਕਿਰਪਾ ਜਿਸ ਤੇ ਹੋ ਜੇ ਕਦੇ ਹਾਰਦੇ ਨੀ। ਸਾਈਆਂ ਦੀ ਕਿਰਪਾ ਜਿਸ ਤੇ ਹੋ ਜੇ ਕਦੇ ਹਾਰਦੇ ਨੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਬ੍ਰਹਮ ਜੋਗੀ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਸੱਚੇ ਦਿਲੋਂ ਨਕੋਦਰ ਵੜ ਜੇ ਫਿਰ ਕਿੱਥੇ ਲੱਗਦਾ ਜੀ। ਸੱਚੇ ਦਿਲੋਂ ਨਕੋਦਰ ਵੜ ਜੇ ਫਿਰ ਕਿੱਥੇ ਲੱਗਦਾ ਜੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਮੁਰਾਦ ਸ਼ਾਹ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ ਸਾਡੇ ਕੋਲੇ ਕੀ।
ਸ਼ੌਂਕੀ ਰਾਜੂ ਪਾਵੇ ਧਮਾਲਾਂ ਜਦੋਂ ਦੀ ਸਾਈਂ ਬਾਂਹ ਫੜੀ।
ਸ਼ੌਂਕੀ ਰਾਜੂ ਪਾਵੇ ਧਮਾਲਾਂ ਜਦੋਂ ਦੀ ਸਾਈਂ ਬਾਂਹ ਫੜੀ। ਰੱਬ ਦਾ ਕਰ ਸ਼ੁਕਰਾਨਾ ਸੋਹਣਿਆ, ਸਾਡੇ ਕੋਲੇ ਕੀ।
ਮਸਤਾਂ ਦਾ ਕਰ ਸ਼ੁਕਰਾਨਾ ਸੋਹਣਿਆ, ਸਾਡੇ ਕੋਲੇ ਕੀ। ਮਸਤਾਂ ਦਾ ਕਰ ਸ਼ੁਕਰਾਨਾ ਸੋਹਣਿਆ, ਸਾਡੇ ਕੋਲੇ ਕੀ।
ਸਾਈਂ ਵੇ
ਫਕਰਾਂ ਦਾ ਕਰ ਸ਼ੁਕਰਾਨਾ ਸੋਹਣਿਆ, ਸਾਡੇ ਕੋਲੇ ਕੀ।
ਸਾਈਂ ਸਾਈਂ।
ਰੱਬ ਦਾ ਕਰ ਸ਼ੁਕਰਾਨਾ ਸੋਹਣਿਆ, ਸਾਡੇ ਕੋਲੇ ਕੀ।